ਨਾ ਕਰ ਓਏ। ਲਓ ਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, BORDER VLOG ਸਾਰੇ ਭਰਾਵਾਂ ਨੂੰ ਸਵਾਗਤ ਕਰਦੇ ਹਾਂ। ਉਮੀਦ ਹੈ ਜੀ ਆਪਣੇ ਸਾਰੇ ਭਰਾ ਠੀਕ ਠਾਕ ਹੋਣਗੇ ਜੀ। ਲਓ ਜੀ ਦੋਸਤੋ, ਅੱਜ ਆਪਾਂ ਤੁਹਾਡੇ ਲਈ ਕਬੂਤਰ ਲੈ ਕੇ ਆਏ ਹਾਂ ਤੇ ਅੱਜ ਆਪਾਂ ਜਿਹੜਾ Dabwala ਕਬੂਤਰ ਆ ਤੇ ਨਾਲ ਗੋਲਡਨ ਆ, ਨਾਲ ਇੱਕ ਫੀਮੇਲ ਆ ਜੀ। ਸੋ ਜਿੰਨੇ ਆਪਣੇ ਸਬਸਕ੍ਰਾਈਬਰ ਸਾਰੇ ਭਰਾਵਾਂ ਦਾ ਧੰਨਵਾਦ ਹੈ ਜੀ। ਇਮਰਾਨ ਪੀਜਨ ਆ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ ਜੀ। ਤੇ ਜੋਬਨ ਬਾਜਵਾ ਜੀ, ਨਿਰਮਲ ਸਿੰਘ ਜੀ ਆ, ਤੇ ਨਾਲੋਂ ਨਾਲ ਭਰਾਵਾਂ ਨੂੰ ਆਪਾਂ ਜਿਹੜਾ ਸ਼ੌਂਕ ਕਰਾਵਾਂਗੇ, ਨਾਲੋਂ ਨਾਲ ਭਰਾਵਾਂ ਦੇ ਜਿਹੜੇ ਆ ਆਪਾਂ ਨਾਮ ਦੱਸਾਂਗੇ ਜੀ, ਜਿਹੜੇ ਜਿਹੜੇ ਆਪਾਂ ਨੂੰ ਭਰਾ ਸਪੋਰਟ ਕਰਦੇ ਆ। ਸੋ ਆਪਣੇ ਭਰਾ ਜਿਹੜੇ ਆ ਬਹੁਤ ਬਹੁਤ ਉਹਨਾਂ ਦਾ ਧੰਨਵਾਦ ਹੈ ਜੀ। ਸਮਿੰਦਰ ਸਿੰਘ ਜੀ, ਉਹਨਾਂ ਦਾ ਵੀ ਧੰਨਵਾਦ ਹੈ ਜੀ। ਸ਼ਮਿੰਦਰ ਸਿੰਘ ਜੀ, ਨਰੇਸ਼ ਠਾਕੁਰ ਜੀ ਆ, ਮਨਪ੍ਰੀਤ ਭਾਜੀ ਆ, JB ਨਵ ਭਾਜੀ ਆਪਣੇ ਪੱਟੀ ਤੋਂ, ਉਹਨਾਂ ਦਾ ਵੀ ਧੰਨਵਾਦ ਹੈ ਜੀ। ਪ੍ਰਦੀਪ ਭਾਜੀ, ਉਹਨਾਂ ਦਾ ਵੀ ਧੰਨਵਾਦ। PB02 ਵਾਲੇ, ਉਹਨਾਂ ਦਾ ਧੰਨਵਾਦ। ਲਓ ਜੀ, ਹੁਣ ਤੁਹਾਨੂੰ ਬਸ ਸ਼ੌਂਕ ਕਰਾਉਂਦੇ ਅੱਖ ਦਾ, ਤੇ ਨਾਲ ਨਾਲ ਜਿਹੜੇ ਆਪਣੇ ਭਰਾ ਵਾ ਆਪਣੇ ਨਾਮ ਸੁਣੀ ਜਾਣ ਵੀ ਜਿਹੜੇ ਆਪਾਂ ਨੂੰ ਕਮੈਂਟ ਕਰਦੇ ਆ। ਸੋ ਸਾਰੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਲਓ ਜੀ, ਹੁਣ ਸ਼ੌਂਕ ਕਰੋ ਜੀ ਸਭ ਤੋਂ ਪਹਿਲਾਂ ਅੱਖ ਦਾ ਜੀ। ਲਓ ਜੀ ਦੋਸਤੋ, ਆਹ Dabwala ਕਬੂਤਰ ਆ ਤੇ ਇਹਦੀ ਅੱਖ ਦਾ ਸ਼ੌਂਕ ਕਰ ਲਓ ਮੇਰੇ ਵੀਰ, ਠੀਕ ਹੈ ਜੀ। ਤੇ ਜਿੰਨੇ ਵੀ ਆਪਣੇ ਭਰਾ ਵਾ ਸਾਰਿਆਂ ਦਾ ਧੰਨਵਾਦ ਹੈ ਜੀ। ਅਮਰੀਕ ਸਿੰਘ ਜੀ, ਉਹਨਾਂ ਦਾ ਵੀ ਧੰਨਵਾਦ ਹੈ ਜੀ। ਪ੍ਰਭ ਨੂਰ ਜੀ, ਪ੍ਰਦੀਪ ਕੁਮਾਰ ਜੀ, ਉਹਨਾਂ ਦਾ ਵੀ ਧੰਨਵਾਦ। ਹੈਰੀ ਸੰਧੂ ਭਾਜੀ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ ਜੀ। ਤੇ ਇਸ ਤੋਂ ਬਾਅਦ ਲਓ ਜੀ ਕਬੂਤਰ ਚੈੱਕ ਕਰ ਲਓ ਜੀ, ਆਹ ਕਲਰ ਲੱਗਾ ਜੀ, ਠੀਕ ਹੈ ਜੀ। ਤੇ ਆਹ ਟੇਲ ਹੈਗੀ ਇਹਦੀ, ਠੀਕ ਹੈ ਜੀ। ਫੜ ਲੱਗਿਆ ਥੋੜ੍ਹੀ ਜਿਹੀ ਟੇਲ ਪੁੱਟੀ ਗਈ ਆ। ਆਹ ਇਹਦੇ ਪੰਜੇ ਜੇ, ਠੀਕ ਹੈ ਜੀ। ਤੇ ਆਹ ਕਬੂਤਰ ਦਾ ਫੁੱਲ ਕਲਰ ਵੇਖ ਲਓ, ਤੇ ਆਪਾਂ ਤੁਹਾਨੂੰ ਛੱਡ ਕੇ ਵੀ ਜਿਹੜਾ ਸ਼ੌਂਕ ਕਰਾਵਾਂਗੇ ਜੀ। Dabwala ਕਬੂਤਰ ਜੀ, ਲਾਲ ਅੱਖ ਦੇ ਵਿੱਚ, ਫਾਡੀ ਜੋੜ ਦਾ ਪੂਰਾ ਓਕੇ ਜੇ, ਬੰਦ ਜੋੜ ਜੇ ਬਿਲਕੁਲ ਹੀ। ਤੇ ਆਹ ਵੇਖ ਲਓ ਛਾਪ ਇਹਦੀ, ਆਹ ਜਿਹੜਾ ਇਹਦੇ ਪਿੱਛੇ ਵੀ ਬਣਦੀ ਪਈ ਦਿਲ, ਠੀਕ ਹੈ ਜੀ। ਆਹ ਕਬੂਤਰ ਜੇ। ਲਓ ਜੀ ਦੋਸਤੋ, ਆਹ ਖਲੋਣੀ ਵੇਖ ਲਓ। ਇਹ ਤੋਂ ਬਾਅਦ ਤੁਹਾਨੂੰ ਦੂਜੇ ਕਬੂਤਰ ਦਾ ਸ਼ੌਂਕ ਕਰਾਉਂਦੇ। ਲਓ ਜੀ, ਆਪਣੇ ਅਮਰ ਹੁੰਦਲ ਸਾਹਿਬ ਨੇ, ਉਹਨਾਂ ਦਾ ਵੀ ਧੰਨਵਾਦ ਹੈ ਜੀ। ਤੇ ਆਪਣੇ ਮਾਨ ਪੀਜਨ ਕਸੂਰ ਵਾਲੇ ਆ ਜੀ, PB35 ਵਾਲੇ, ਉਹਨਾਂ ਦਾ ਵੀ ਧੰਨਵਾਦ ਹੈ ਜੀ। KS pigeon vlog ਵਾਲੇ, ਉਹਨਾਂ ਦਾ ਵੀ ਧੰਨਵਾਦ। ਲਓ ਜੀ, ਇਹ ਤੋਂ ਬਾਅਦ ਗੋਲਡਨ ਕਬੂਤਰ ਆ ਗਿਆ। ਲਵ ਬੁੱਟਰ ਸਾਹਿਬ ਜੀ, ਉਹਨਾਂ ਦਾ ਵੀ ਧੰਨਵਾਦ। ਅਮਿਤਪਾਲ ਸਿੰਘ ਜੀ ਆ, ਉਹਨਾਂ ਦਾ ਵੀ ਧੰਨਵਾਦ ਹੈ ਜੀ। ਤੇ ਲਓ ਜੀ ਦੋਸਤੋ, ਦੇਖ ਲਓ, ਚੈੱਕ ਕਰ ਲਓ, ਰਿੰਗ ਸ਼ਿੰਗ ਪੂਰੇ ਮੁਕੰਮਲ ਆ, ਗੋਲਡਨ ਕਬੂਤਰ ਜੇ, ਉਹਨਾਂ ਦਾ ਵੀ ਧੰਨਵਾਦ ਆ।
ਕਲੀਅਰ ਕਰ ਰੱਖ, ਰੋਕ ਕੇ ਕਰ। ਲਓ ਜੀ, ਸੰਜੀਵ ਚੌਹਾਨ ਸਾਹਿਬ, ਉਹਨਾਂ ਦਾ ਵੀ ਧੰਨਵਾਦ ਹੈ ਜੀ। ਸਤਿੰਦਰ ਬਾਜਵਾ ਸਾਹਿਬ ਜੀ, ਜੋਤ ਵੀਰ ਆ, ਵਿੱਕੀ ਛਿਆੜੇ ਤੋਂ ਆ ਜੀ। ਸ਼ਾਨੀ ਰਾਜਪੂਤ ਜੀ, ਗੁਰਪ੍ਰੀਤ ਭਾਜੀ ਆਪਣੇ, ਉਹਨਾਂ ਦਾ ਵੀ ਧੰਨਵਾਦ। ਅਰਸ਼ਬਲ ਜੀ ਆ, ਜੋਬਨ ਵੀਰ ਅੰਬਰਸਰੀਆ ਆ, ਲਵ ਵੀਰ ਆ ਜੀ। ਸਾਰੇ ਭਰਾਵਾਂ ਦਾ ਧੰਨਵਾਦ ਜੀ ਆ ਜੀ। ਸੋ ਆਹ ਕਬੂਤਰ ਦੋਸਤੋ ਕੱਟਿਆ ਹੋਇਆ ਕਿਸੇ ਵੀਰ ਨੇ ਚੰਗੀ ਤਰ੍ਹਾਂ, ਠੀਕ ਹੈ। ਇਸ ਤੋਂ ਬਾਅਦ ਟੇਲ ਦਾ ਵੀ ਸ਼ੌਂਕ ਕਰ ਲਓ। ਕਬੂਤਰ ਬਹੁਤ ਘੈਂਟ ਜੀ, ਠੀਕ ਹੈ, ਸ਼ੌਂਕ ਕਰ ਲਓ ਟੇਲ ਦਾ। ਸਤਵੰਤ ਸਿੰਘ ਭਾਜੀ, ਉਹਨਾਂ ਦਾ ਵੀ ਧੰਨਵਾਦ ਹੈ। ਕਬੂਤਰ ਲਵਰ ਜੀ, ਜੱਸ ਸਮਰਾ ਜੀ, ਉਹਨਾਂ ਦਾ ਵੀ ਧੰਨਵਾਦ ਹੈ ਜੀ। ਦਲਰਾਜ ਫੌਜੀ ਸਾਹਿਬ ਜੀ ਆ। ਤੇ ਲਓ ਜੀ, ਨਾਲ ਹੀ ਪੰਜਾਂ ਦਾ ਸ਼ੌਂਕ ਕਰ ਲਓ ਜੀ। ਰਣਜੀਤ ਭਾਜੀ ਆਪਣੇ, ਉਹਨਾਂ ਦਾ ਵੀ ਧੰਨਵਾਦ ਹੈ ਜੀ। ਜਤਿੰਦਰ ਭਾਜੀ ਨੇ, ਚੀਨੀ ਵੀਰ ਆ ਜੀ ਆਪਣਾ, ਹਰਪ੍ਰੀਤ ਵੀਰ ਆ, ਕਵਲ ਭੱਟੀ ਸਾਹਿਬ, ਉਹਨਾਂ ਦਾ ਵੀ ਧੰਨਵਾਦ ਹੈ ਜੀ। ਲਓ ਜੀ, ਇਸ ਤੋਂ ਬਾਅਦ ਤੁਹਾਨੂੰ ਹੁਣ ਛੱਡ ਕੇ ਵੀ ਸ਼ੌਂਕ ਕਰਾਉਂਦੇ ਹਾਂ, ਠੀਕ ਹੈ, ਓਕੇ। ਲਓ ਜੀ ਦੋਸਤੋ, ਆਹ ਫੀਮੇਲ ਇੱਕ ਆਈ, ਇਹ ਕ੍ਰੋਸ ਹੋਈ ਜੇ ਡੱਬ ਵਾਲਿਆਂ 'ਚੋਂ, ਤੇ ਜਿਵੇਂ ਲੱਖ ਹੈ ਕ੍ਰੋਸ ਹੋਈ ਆ, ਲਾਲ ਪਾਨੇ ਦਾ ਦੇਖ ਲਓ, ਠੀਕ ਹੈ। ਤੇ ਆਹ ਫੀਮੇਲ ਦਾ ਪਰ ਚੈੱਕ ਕਰ ਲਓ, ਕਿਉਂਕਿ ਇਸ ਟਾਈਮ ਤੇ ਕੱਟੇ ਜਿਹੇ ਹੋਏ ਆ। ਤੇ ਮਾਦੀ ਆ ਇਹ। ਕੱਲ੍ਹ ਦੋਸਤੋ ਜਿਹੜੇ ਆਪਣੇ ਕੋਲ ਕਬੂਤਰ ਜਿਹੜੇ ਆ ਮੀਂਹ ਦੇ ਵਿੱਚ ਜਿਹੜੇ ਬਾਹਰ ਹੈਗੇ ਸੀ, ਮੀਂਹ ਦੇ ਵਿੱਚ ਬਾਹਰ ਆ ਗਏ ਸੀ, ਉਹਦੇ ਨਾਲ ਨਾ ਥੋੜ੍ਹੇ ਲਿਬੜੇ ਜਿਹੇ ਗਏ ਆ ਕਬੂਤਰ, ਕਿਉਂਕਿ ਕੱਲ੍ਹ ਆਪਾਂ ਵੀਡੀਓ ਸ਼ੂਟ ਕਰਨ ਚਲੇ ਗਏ, ਆਪਣੇ ਭਾਜੀ ਹੁਣੀ ਆਏ ਸੀ ਗੁਰਦਾਸਪੁਰ ਤੋਂ, ਵਿਜੇ ਬਾਊ ਜੀ, ਉਹਨਾਂ ਦਾ ਵੀ ਧੰਨਵਾਦ ਜੀ, ਆਪਣੀ ਵੀਡੀਓ 'ਚ ਕਮੈਂਟ ਕਰਦੇ ਆ ਜੀ। ਤੇ ਲਓ ਜੀ, ਗੁਰਦੇਵ ਭਾਜੀ ਆਪਣੇ, ਉਹਨਾਂ ਦਾ ਵੀ ਧੰਨਵਾਦ ਹੈ ਜੀ। ਪੰਜਾਂ ਦਾ ਸ਼ੌਂਕ ਕਰ ਲਓ, ਕਿਉਂਕਿ ਕਬੂਤਰ ਆ ਜਿਹੜੇ ਬੁਰਾ ਜਿਹਾ ਬਣਾਉਂਦੇ ਪਏ ਆ। ਲਓ ਜੀ, ਹੁਣ ਤੁਹਾਨੂੰ ਆਪਾਂ ਜਿਹੜਾ ਇਹਦਾ ਛੱਡ ਕੇ ਵੀ ਸ਼ੌਂਕ ਕਰਾਉਂਦੇ ਹਾਂ। ਲਓ ਜੀ, ਆਹ ਤਿੰਨ ਕਬੂਤਰ ਹੈਗੇ, ਆਹ ਫੀਮੇਲ ਜੇ ਇੱਕ, ਇੱਕ ਆਹ ਡੱਬ ਵਾਲਾ ਨਰ ਜੇ, ਆਹ ਪਿਛਲੇ ਬੰਨੇ ਗੋਲਡਨ ਜਿਹੜਾ ਵਾ, ਠੀਕ ਹੈ ਜੀ, ਇਹ ਕਬੂਤਰ ਹੈਗਾ ਇਹ। ਲਓ ਜੀ, ਜਿਸ ਵੀਰ ਨੂੰ ਚਾਹੀਦੇ ਆ ਆਪਣੇ ਨਾਲ ਕੰਟੈਕਟ ਕਰ ਲਏ ਜੀ। ਤੇ ਦੋਸਤੋ, ਜਿਹੜੇ ਆਪਣੇ ਭਰਾ ਕਮੈਂਟ ਕਰਦੇ, ਸਾਰੇ ਭਰਾਵਾਂ ਦਾ ਧੰਨਵਾਦ ਹੈ। ਤੇ ਜਿਹੜੇ ਵੀਰ ਦਾ ਆਪਣੇ ਦਾ ਕਿਸੇ ਦਾ ਨਾਂ ਰਹਿ ਗਿਆ ਹੋਵੇ, ਨੈਕਸਟ ਵੀਡੀਓ ਆਪਾਂ ਜ਼ਰੂਰ ਆਪਣਾ ਦੱਸੇ, ਆਪਾਂ ਨੂੰ ਕਮੈਂਟ ਕਰੇ ਤੇ ਆਪਾਂ ਉਹ ਵੀਰ ਦਾ ਨਾਮ ਜ਼ਰੂਰ ਲਵਾਂਗੇ ਜੀ। ਤੇ ਆਪਣਾ ਜਿਹੜਾ WhatsApp number ਜੀ 6239644081 ਜੀ। ਤੇ ਲੋਕੇਸ਼ਨ ਆਪਣੀ ਅੰਮ੍ਰਿਤਸਰ, ਰਾਮ ਤੀਰਥ ਰੋਡ, ਪਿੰਡ ਗੌਂਸਾਬਾਦ ਹੈਗੀ ਹੈ। ਮਿਲਦੇ ਤਾਂ ਨੈਕਸਟ ਵੀਡੀਓ 'ਚ। ਧੰਨਵਾਦ ਜੀ ਵੀਡੀਓ ਦੇਖਣ ਲਈ।